ਸ਼ੌਂਕ ਦਾ ਮੁੱਲ ਨਹੀਂ ਹੁੰਦਾ ਕਹਿੰਦੇ। ਇਹ ਬਾਈ ਰਾਈਡਿੰਗ ਕਰ ਰਹੇ ਆ। ਕਾਫੀ ਖੁੱਲਾ ਗਰਾਊਂਡ ਹੈ ਜੀ ਤੇ ਇੱਥੇ ਏਪੀ ਫਾਰਮ ਹੈ ਜੀ। ਇਹ ਉੱਥੇ ਯਾਨੀ ਕਿ ਘੋੜੇ, ਇਹ ਬਾਈ ਘੋੜੇ ਆ ਦੋਨੇ?
ਇਹ ਘੋੜੇ ਆ ਦੋਨੋਂ ਨਾ।
ਘੋੜੇ ਆ ਦੋਨੋਂ?
ਘੋੜੇ ਆ, ਘੋੜੇ।
ਜੇ ਘੋੜੀਆਂ ਹੈ ਤੇ ਘੋੜੀਆਂ ਜੀ, ਕਹਿੰਦੇ ਘੋੜੀ ਦੀ ਸਵਾਰੀ, ਰਾਈਡਿੰਗ ਹਨਾ, ਇੱਕ ਸ਼ੌਂਕ ਦਾ ਹੀ ਕਹਿ ਸਕਦੇ ਹਾਂ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤੇ ਨਾਲ ਚਲੋ ਜੀ ਬਾਈ ਹੋਰਾਂ ਨੂੰ ਵੀ ਫਾਇਦਾ ਹੀ ਹੈ ਕਿਉਂਕਿ ਨਾਲ ਇਹਨਾਂ ਦੀ ਐਕਸਰਸਾਈਜ਼ ਹੋ ਰਹੀ ਹੈ। ਸੋ ਆਪਦਾ ਇਹ ਬਾਈ ਨੂੰ ਥੋੜਾ ਜਿਹਾ ਨਾ ਬਾਈ ਨੇੜੇ ਲੈ ਕੇ ਆਇਓ ਮਾੜੀ ਜਿਹੀ ਇੱਧਰ। ਸੋ ਇਹ ਹੈ ਜੀ, ਇਹ ਵੀ ਘੋੜੀ ਹੈ। ਸੋ ਵਾਹ ਜੀ ਵਾਹ, ਵਾਹ ਜੀ ਵਾਹ, ਬਾਈ ਨੂੰ ਪੂਰਾ ਤਜਰਬਾ, ਯਾਨੀ ਕਿ ਕਿਵੇਂ ਇਹਦੇ ਦੇਖੋ ਜਮਾਂ ਜਿਵੇਂ ਬ੍ਰੇਕ ਲੱਗਦੇ ਆ ਗੱਡੀ ਦੇ, ਐਂ ਲਾਤਾ ਜੀ ਇਹਨਾਂ ਨੇ। ਇਹ ਬਾਈ ਜੀ ਤੁਸੀਂ ਇੱਥੇ ਹੁੰਦੇ ਹੋ?
ਹਾਂਜੀ ਹਾਂਜੀ, ਮੈਂ ਬਾਈ ਕੋਲ ਹੀ।
ਅੱਛਾ, ਬਾਈ ਜੀ ਕੋਲ ਨੇ, ਠੀਕ ਹੈ। ਬਾਈ ਹਰ ਰੋਜ਼ ਹੀ ਆਉਂਦੇ ਇੱਥੇ ਜੀ?
ਹਾਂਜੀ ਹਾਂਜੀ, ਬਿਲਕੁਲ ਜੀ।
ਅੱਛਾ ਜੀ, ਠੀਕ ਹੈ ਜੀ।
ਮਾਰਨਿੰਗ ਤੋਂ ਜਿਵੇਂ ਟਾਈਮ ਬਣਿਆ ਹੋਇਆ
ਹਾਂਜੀ ਹਾਂਜੀ ਤੇ
ਮਾਰਨਿੰਗ ਤੋਂ ਈਵਨਿੰਗ ਤੱਕ ਇੱਥੇ ਹੁੰਦੇ ਆ, ਬਾਅਦ ਚ ਘਰ ਚਲੇ ਜਾਂਦੇ ਆ।
ਠੀਕ ਹੈ ਜੀ। ਤੇ ਬਾਈ ਜੀ ਇੱਥੇ ਜਿਹੜਾ ਪੈਲਸ ਬਣਿਆ ਹੋਇਆ, ਮੈਨੂੰ ਲੱਗਦਾ ਉੱਥੇ ਹੀ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ, ਉੱਥੇ ਜਾਣੀ ਕਿ ਹੋਰ ਵੀ ਘੋੜੀਆਂ ਤੇ ਘੋੜੇ ਆ ਨਾ ਜੀ?
ਪੈਲੇਸ ਦੀ ਓਪਨਿੰਗ ਹੋਈ ਸੀ ਜਿਹੜੀ।
ਹਾਂਜੀ ਹਾਂਜੀ, ਇੱਕ ਵਾਰ ਬਾਈ ਕੋਲੇ।
ਹੋਈ ਸੀ।
ਹਾਂਜੀ, ਮਾੜਾ ਬਾਈ ਤੋਂ ਚੱਲ। ਬਾਈ ਜੀ ਰੋਕਿਓ ਇੱਕ ਮਿੰਟ, थोड़ा पंजाबी समझ आती है जी? चलो हिंदी में बात कर लेता हूँ आपसे। तो भाई साहब, आप यानी कि रख रखाव के लिए यहाँ पे पूरे घोड़ियों के लिए हो, तो ये क- इसकी नस्ल कौन सी है घोड़ी की? मारवाड़ी, यानी कि ज्यादातर राजस्थान में होती होगी ये घोड़ी, पंजाब में वैसे लो- मिलती नहीं है?
मिलती है, मिलती है।
मिलती है, पर ज्यादातर पंजाब में। ये मारवाड़ी मतलब इसको मारवाड़ी इसलिए बोलते हैं कि मारवाड़ में ज्यादा है।
सरदारी रखते हैं।
मारवाड़ क्या डिस्ट्रिक्ट है राजस्थान का शायद ना? ठीक है, तो आप हर हर, हर रोज राइडिंग करते हो यहाँ पे? ठीक है, ठीक है, यानी कि एक्सरसाइज घोड़ी की भी हो जाती है, आपकी भी हो जाती है साथ में, ठीक है।
ਹਾਂਜੀ, ਸਾਡੇ ਨਾਲ ਬਣੇ ਰਹੋ ਜੀ। ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਉਸ ਜਗ੍ਹਾ ਤੇ। ਨਾਲ ਹੀ ਏਪੀ ਫਾਰਮ ਬਣਿਆ ਹੋਇਆ, ਜਿਹਦਾ ਅਸੀਂ ਜ਼ਿਕਰ ਕੀਤਾ ਸੀ ਕਿ ਇਸ ਪਿੰਡ ਵਿੱਚ ਮੌਜੂਦ ਨੇ ਕਰੋੜ -ਕਰੋੜ ਦੇ ਘੋੜੇ। ਸੋ ਉਹ ਘੋੜੇ ਤੁਹਾਨੂੰ ਅਸੀਂ ਜਲਦ ਦਿਖਾਉਣ ਜਾ ਰਹੇ ਹਾਂ, ਸਾਡੇ ਨਾਲ ਬਣੇ ਰਹੋ ਜੀ।
ਇਹ ਮਾਰਵਾੜ 'ਚ ਜ਼ਿਆਦਾ ਪਾਈਆਂ ਜਾਂਦੀਆਂ, ਵੈਸੇ ਪੰਜਾਬ ਵੀ ਮਿ- ਪੰਜਾਬ 'ਚ ਮਿਲ ਜਾਂਦੀਆਂ। ਇਹ ਬਾਈ ਹੋਰੀ ਰਾਜਸਥਾਨ ਜੋਧਪੁਰ ਤੋਂ ਹੈਗੇ ਆ, ਜੋਧਪੁਰ ਤੋਂ। ਸੋ ਇਹ ਬਾਈ ਹੋਰਾਂ ਦੀ ਰਾਈਡਿੰਗ ਦੇਖ ਕੇ ਜੀ ਮਜ਼ਾ ਆ ਗਿਆ, ਕਿਉਂਕਿ ਬਾਈ ਤੁਸੀਂ ਪੂਰੇ ਐਕਸਪਰਟ ਹੋ। ਬਾਈ ਜੀ ਕਿੰਨਾ ਚਿਰ ਹੋ ਗਿਆ ਤੁਹਾਨੂੰ? ਇਹ ਮੈਨੂੰ ਮਿਲਿਆ। ਬਾਈ ਦਾ ਕੀ ਨਾਂ ਤੁਹਾਡਾ ਜੀ? ਹਸਮੁਖ। ਬਾਈ ਨੇ ਰੋਕਿਆ, ਕਹਿੰਦਾ ਜੀ ਮੈਂ ਰੋਕ ਲੈਣਾ, ਕੋਈ ਗੱਲ ਨਹੀਂ। ਬਖਾ ਬਾਈ ਯਾਰ ਸ਼ਾਟ ਲੈਣ ਦਿਓ ਬਾਈ ਹੋਰਾਂ ਦਾ, ਕਿਉਂਕਿ ਸਾਡਾ ਜਿਹੜਾ ਚੈਨਲ ਹੈ ਜੀ, ਅਸੀਂ ਪੰਜਾਬੀ ਕਲਚਰਲ ਜਿਹੜੀਆਂ ਚੀਜ਼ਾਂ ਨੇ, ਕਿਉਂਕਿ ਸਾਡੇ ਕਲਚਰ ਦਾ ਹਿੱਸਾ ਏ ਘੋੜਾ ਘੋੜੀ, ਜਿੱਦਾਂ ਵੀ ਕੋਈ ਇਦਾਂ ਦੇ ਐਨੀਮਲਸ ਹੈ, ਕਿਉਂਕਿ ਪੰਜਾਬੀ ਫਿਲਮਾਂ 'ਚ ਸਾਡੇ ਕੀ ਸੀਗੇ, ਪਹਿਲਾਂ ਪੰਜਾਬੀ ਫਿਲਮਾਂ ਘੋੜੇ ਯੂਜ਼ ਕੀਤੇ ਜਾਂਦੇ ਸੀਗੇ, ਘੋੜੀਆਂ ਤੇ ਆਉਣਾ, ਜੋਗਰਾਜ ਗੁੱਗੂ ਗਿੱਲ ਜਾਂ ਹੋਰ।
ਰਾਜੇ ਰੰਕਾਂ ਤੋਂ ਚੱਲਦਾ।
ਹਾਂ, ਈਵਨ ਕਿ ਪਹਿਲਾਂ ਦੇਖਦੇ ਹੋ ਜੀ ਅਸੀਂ ਅਹ, ਜਿਹੜੇ ਟਾਈਮ ਹੈਗੇ ਸੀ ਰਾਜੇ ਮਹਾਰਾਜਿਆਂ ਤੋਂ ਲੈ ਕੇ ਹਰ ਤਰ੍ਹਾਂ ਦੇ ਕਿਸੇ ਘੋੜਿਆਂ ਦਾ ਯੂਜ਼ ਕੀਤਾ ਜਾਂਦਾ ਸੀ। ਸੋ ਅੱਜ ਮੂਵੀਜ਼ ਜਿੱਦਾਂ ਦੀਆਂ ਮਰਜ਼ੀ ਬਣਦੀਆਂ ਹੋਣ, ਪਰ ਜਿਹੜਾ ਸ਼ੌਂਕ ਘੋੜੇ ਤੇ ਬੈਠ ਕੇ ਰਾਈਡਿੰਗ ਕਰਨ ਦਾ ਹੈ ਤੇ ਦੇਖਣ ਦਾ ਵੀ ਹੈ ਜੀ ਉਹਨਾਂ, ਕਿਉਂਕਿ ਮੈਨੂੰ
ਲੜਦੇ ਮਾਰਵਾੜੀ ਦੇ।
ਹਾਂ, ਤੋ ਇਹ ਬਾਈ ਕਹਿੰਦਾ ਜੀ ਜੋ ਲੜਾਈ ਕੀਤੀ ਜਾਂਦੀ ਸੀਗੀ ਪਹਿਲਾਂ ਮਾਰਵਾੜੀ ਘੋੜਿਆਂ ਨਾਲ ਹੀ ਕੀਤੀ ਜਾਂਦੀ ਸੀ। ਹੋ ਸਕਦਾ ਕਿ ਇਹਨਾਂ ਦੀ ਜਾਨ ਜ਼ਿਆਦਾ ਹੋਵੇ ਆਮ ਘੋੜੇ ਨਾਲੋਂ, ਇਹ ਜ਼ਿਆਦਾ ਭੱਜ ਸਕਦੇ ਹੋਣ, ਜ਼ਿਆਦਾ ਮਜ਼ਬੂਤ ਹੋਵੇ। ਤੇ ਬਾਈ ਜੀ ਨਾਰਮਲ ਕੀ ਖੁਰਾਕ ਹੈ ਇਹਨਾਂ ਦਾ?
अभी कोई नहीं, फीड है वगैरह।
ਅੱਛਾ, ਫੀਡ ਫੀਡ ਦਿੱਤੇ ਹੋ ਕੇ ਲਈ। ਠੀਕ ਹੈ, ਠੀਕ ਹੈ ਜੀ। ਬਾਈ ਤੁਸੀਂ ਵੀ ਰਾਈਡ ਕਰ ਲੈਂਦੇ ਹੋ?
हाँ जी, हाँ जी।
ਬਾਈ ਜੀ ਦਿਖਾਓਗੇ ਮਾੜਾ ਜਿਹਾ? ਬਾਈ ਕੀ ਨਾਮ ਸੀ ਤੁਹਾਡਾ?
ਹਸਮੁਖ ਬਾਈ।
ਹਸਮੁਖ ਆ ਬਾਈ ਦਾ ਨਾਂ ਤੇ ਬਾਈ ਹੱਸਦੇ ਰਹਿੰਦੇ ਆ ਤੇ ਲੱਗਦੇ ਵੀ ਬੜੇ ਘੈਂਟ ਆ। ਸੋ ਜਿੱਦਾਂ ਦਾ ਨਾਮ ਹੈ ਬਾਈ ਨੇ ਉਦਾਂ ਹੀ ਆਪਦੇ ਆਪ ਨੂੰ ਢਾਲ ਰੱਖਿਆ, ਉਦਾਂ ਦਾ ਸੁਭਾਅ ਬਾਈ ਦਾ। ਤਾਂ ਬਾਈ ਜੀ ਚੜਨਗੇ? ਅੱਛਾ, ਬਾਈ ਨੂੰ ਚੜਾਉਣਾ ਪਊਗਾ, ਖੁਦ ਨਹੀਂ ਕਿਰਾ ਚੜਿਆ ਜਾਂਦਾ। ਲਓ ਜੀ, ਇਹ ਬਾਈ ਦਾ ਚਲੋ ਹਾਈਟ ਦੇ ਅਕੋਰਡਿੰਗ ਸ਼ਾਇਦ ਥੋੜਾ ਜਿਹਾ ਦਿੱਕਤ ਆਉਂਦੀ ਹੋਵੇ। ਸੋ ਬਾਈ ਜੀ ਤੁਸੀਂ ਕੋਈ ਗੱਲ ਨਹੀਂ, ਖੜ ਸਕਦੇ ਹੋ। ਤੇ ਬਾਈ ਜੀ ਤੁਸੀਂ ਮਾੜਾ ਜਿਹਾ ਦਿਖਾਇਓ ਜੀ, ਕਿਉਂਕਿ ਮੈਨੂੰ ਇਹ ਲੱਗਿਆ ਕਿ ਚਲੋ ਬਾਕੀ ਘੋੜੀ ਦਾ ਵੀ ਥੋੜਾ ਹੁੰਦਾ ਜੀ, ਸਾਨੂੰ ਜਾਣਦੀ ਦਾ ਕਰਕੇ ਨਾ, ਅਣਜਾਣ ਬੰਦੇ ਨੂੰ ਤਾਂ ਸ਼ਾਇਦ ਮੇਰੇ ਵਰਗੇ ਨੂੰ ਤਾਂ ਉਹੀ ਡੇਗਦੇ। ਬਾਈ ਜੀ ਦੇਖੋ ਚੜ ਗਿਆ ਮੁੰਡਾ, ਕੋਈ ਚੱਕਰ ਤਾਂ ਨਹੀਂ? ਠੀਕ ਹੈ ਜੀ। ਇਹ ਬਾਈ ਹੁਣ ਸਾਡੇ ਹਸਮੁਖ ਬਾਈ, ਹੱਥ 'ਚ ਕੰਟਰੋਲ ਹੁੰਦਾ ਬਾਈ ਦੇ ਹੱਥ 'ਚ ਰੱਸਾ। ਅੱਛਾ ਜੀ ਬਾਈ ਜੀ ਥੋੜਾ ਜਿਹਾ ਤੋਰੋ ਫਿਰ ਕਿ ਨਹੀਂ? ਇੰਨਾ ਨਹੀਂ, ਨਹੀਂ ਰਹਿਣ ਦਿਓ, ਕੋਈ ਗੱਲ ਨਹੀਂ, ਧੱਕਾ ਨਹੀਂ। ਨਹੀਂ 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 ਬਸ ਤੁਸੀਂ ਠੀਕ ਹੈ ਬਾਈ ਜੀ, ਆ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ ਹਨਾ। ਆਪਾਂ ਐਵੇਂ ਵੀਡੀਓ ਬਣਾਉਣ ਦੇ ਚੱਕਰ 'ਚ ਕਰੇ।
ਪੂਰੀ ਪਰੇਸ਼ਾਨ ਹੋ ਰੱਖੇ ਨੇ, इसको जितना काम चाहिए था उतना मिल गया है।
ਅੱਛਾ ਮਿਲ ਗਿਆ।
ਨਾ ਹੋ ਗਿਆ ਜੀ ਲੜਾਈ।
ਬਾਈ ਕਹਿੰਦਾ ਕਿ ਇਹਦਾ ਬਾਈ ਜੀ ਆਪ ਦਾ ਜਿੰਨਾ ਕਿ ਇਹਨੇ ਤੁਰਨਾ ਸੀ, ਭੱਜਣਾ ਸੀ, ਆਪਦਾ ਭੱਜ ਚੁੱਕੀ ਆ। ਸੋ ਬਾਈ ਹੋਰਾਂ ਦੀ ਵਾਪਸੀ ਆ।
Whispering pines, secrets untold, carrying tales only the forest holds. Moonlight spills through the velvet dark, etching patterns, leaving its mark. The roots stretch deep, the earth's gentle sigh.
ਹਾਂਜੀ, ਇਹ ਪਹੁੰਚ ਚੁੱਕੇ ਹਾਂ ਜੀ ਅਸੀਂ A P palace Adesh Pratap A P farm. A P farm ਬਣਿਆ ਹੋਇਆ ਜੀ, ਕਾਫੀ ਸ਼ਾਨਦਾਰ ਬਣਿਆ, ਇਹ ਵੀ ਆਪਾਂ ਦਿਖਾਵਾਂਗੇ ਪੂਰਾ। ਤਾਂ ਪਹਿਲਾਂ ਬਾਈ ਹੋਰਾਂ ਤੋਂ ਬਾਈ ਲਿਆ, ਇਹ ਘੋੜੀਆਂ ਨੇ ਦੋਨੇ, ਮਾਰਵੜੀ ਸੀ ਤੇ ਇੱਕ ਘੋੜੀ ਦਾ ਨਾਂ ਸੀ ਕੁਛ ਹੋਰ ਨਾਮ ਸੀ ਦੱਸਿਆ ਬਾਈ ਨੇ, ਅਬਲਕ ਹੈ ਜੀ।
ਅਬਲਕ ਹੈ ਇਹਦਾ ਨਾਮ।
ਉਹ ਮਾਰਵੜੀ ਘੋੜੀ ਹੈ, ਜ਼ਿਆਦਾਤਰ ਕਹਿੰਦੇ ਜੀ ਉਹ ਲੜਾਈਆਂ ਵਗੈਰਾ ਯੂਜ਼ ਕੀਤੀ ਜਾਂਦੀ ਸੀ ਪਹਿਲਾਂ। ਸੋ ਇੱਥੇ ਅੰਦਰ ਹੋਰ ਘੋੜੇ ਬਾਈ ਹੁਣ ਰੈਸਟ ਰੁਸਟ ਕਰ ਲੈਂਦੇ ਹੋ ਜੀ, ਫਿਰ ਆਪਾਂ ਇਹਨਾਂ ਤੋਂ ਲੈਂਦੇ ਹਾਂ ਸਾਰਾ ਜਾਣਕਾਰੀ ਲੈਣੇ ਕਿ ਅੰਦਰ ਘੋੜੀਆਂ ਵੀ ਹੋਰ ਹੈ ਤੇ ਬਸ਼ੇਰੇ ਵੀ ਹੈ ਤੇ ਜਗ੍ਹਾ ਵੀ ਦਿਖਾਵਾਂਗੇ ਤਬਾਦਲੇ।
That linger on the breath of the breeze. The dawn paints gold On the mountain's crown, while rivers whisper.
AP farm ਦੇ ਵਿੱਚ ਇਹ ਅਸਤਬਲ ਬਣਿਆ ਹੋਇਆ, ਹਿੰਦੀ ਚ ਅਸਤਬਲ ਕਹਿੰਦੇ ਆ, ਚਲੋ ਆਪਣੇ ਤਬੇਲਾ ਕਹਿੰਦੇ ਆ।
हाँ जी।
ਹਾਂ, ਇਸ ਤਬੇਲਾ ਕਹਿੰਦੇ। ਇਹ ਦੇਖਿਓ ਜੀ, ਇਹ ਬਾਈ ਘੋੜੀ ਆ ਨਾ?
बछेरी है।
ਇਹ ਬਛੇਰੀ ਹੈ ਜੀ। ਹਾਂ, ਇਹ ਚਲੋ ਦੁੱਧ ਚੁੰਘਣ ਦਿਓ ਯਾਰ, ਕੋਈ ਗੱਲ ਨਹੀਂ, ਆਪਾਂ ਇੱਧਰ ਚੱਲੇ ਆਉਂਦੇ ਹਾਂ ਪਹਿਲਾਂ।
हाँ जी।
ਇਹ ਨਸਲ, ਇਹ ਕੌਣ ਸੀ ਕੌਣ ਸੀ ਨਸਲ ਕੇ ਘੋੜੇ?
ये जी मारवाड़ी नस्ल है।
ये सारी मारवाड़ी है तीनों?
हाँ जी, वो घोड़ा है, ये दोनों घोड़ियाँ हैं।
अच्छा, एक घोड़ा है थोड़ा लाल जे वाला, लाल उसमें डाला हुआ लस्सा, वो घोड़ा, ये मारवाड़ी घोड़ी है, ठीक है ठीक है।
हाँ ये जी, हाँ जी ये घोड़ा है, ये जी घोड़ियाँ हैं,
तो ये वाली भाई साहब,
ये दो, दोनों मारवाड़ी घोड़ियाँ हैं।
ਇਹ ਵੀ ਮਤਲਬ ਸਾਰੇ ਇੱਥੇ ਅਹ, ਪੰਜ ਨੇ ਮਾਰਵਾੜੀ ਨੇ। ਜਿਹੜੇ ਤੁਸੀਂ ਰਾਈਡ ਕਰ ਰਹੇ ਸੀ, ਰਾਈਡ ਕਿਹੜੇ ਤੇ ਕਰ ਰਹੇ ਸੀ ਰਾਈਡ?
हाँ जी, पंच कल्याण राइड वाली है, ब्लैक वाली है।
ਉਹ ਬਲੈਕ ਵਾਲੀ ਹੈ ਤੇ ਬਾਈ ਫਿਰ ਰਾਈਡ ਕਰ ਰਹੇ ਸੀ, ਆਪਾਂ ਦੇਖਿਆ ਸੀ ਉੱਥੇ।
नहीं नहीं, हाँ जी, सब बार कर सकते हैं राइड तो, सभी बार कर सकते।
ਇਹ ਹੈ ਸਭੀ ਪੇ ਰਾਈਡ ਹੋ ਜਾਏਗੀ, ਬਾਈ ਕਹਿੰਦਾ ਸਾਰਿਆਂ ਤੇ ਰਾਈਡ ਹੋ ਜਾਊਗੀ।
हाँ जी, हाँ जी,
ਇਹ ਬਾਈ ਹੋਰ ਰਾਜਸਥਾਨ ਤੋਂ ਤੁਸੀਂ ਅਹ, ਕਿ- ਕਿਹੜੀ ਜਗ੍ਹਾ ਤੋਂ ਸੀ? ਜੋਧਪੁਰ ਤੋਂ।
जोधपुर।
ਇਹ ਜੋਧਪੁਰ ਡਿਸਟ੍ਰਿਕਟ ਹੈ ਜੀ, ਉੱਥੋਂ ਆ ਬਾਈ ਹੋਰੀ। ਇਹ ਵੀ ਮਾਰਵਾੜੀ ਆ ਗਈ ਸਾਰੀ, ਇਹ ਸਾਰੀ ਮਾਰਵਾੜੀ ਆ ਗਈ ਜੀ ਨਾ। ਇਹ ਇਹ ਆਪਣੇ ਨਾਲ ਗਈ ਸੀ ਉੱਥੇ ਘੋੜੀ ਇਹ ਸੀ, ਇਹ ਘੋੜੀ ਸੀ ਬਾਈ ਜਿੱਥੇ ਨਾਲ ਸੀ ਇਹ ਇਸ ਟਾਈਮ ਤੇ ਇਹਨਾਂ ਦਾ ਤੇ ਬਸ਼ੇਰਾ ਹੈ ਤੇ ਇਹ ਦੁੱਧ ਚੁੰਗ ਰਿਹਾ ਸੀ ਹੈ, ਬਸ਼ੇਰੀ ਹੈ ਇਹ, ਠੀਕ ਹੈ।
हाँ जी, ये बसेरी है, बसेरी। हाँ जी, अंदर बसरा खड़ा है,
ਹਾਂਜੀ ਹਾਂ, ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚਲੋ ਜੀ, ਮੇਨਲੀ ਇਹ ਇੱਥੇ ਆਪਾਂ ਦਿਖਾਇਆ ਜੀ, ਇੱਥੇ ਕਿ ਖੁੱਲੀ ਜਗ੍ਹਾ ਬਣਾਈ ਹੋਈ ਆ, ਇਹ ਸ਼ੈੱਡ ਵਗੈਰਾ ਤਿਆਰ ਹੋ ਰਿਹਾ ਹਜੇ। ਬਾਈ ਕਹਿੰਦਾ ਨਾ ਆਪਾਂ ਲਈਏ ਤਾਂ ਸੀਨ, ਕੋਈ ਗੱਲ ਨਹੀਂ। ਚਲੋ ਇੱਧਰ ਜੀ ਦੇਖੋ ਵਧੀਆ ਪੌਦੇ ਤੇ ਹਰਿਆਲੀ ਹਨਾ।
ਇਹ ਹਜੇ ਹੀ ਤਿਆਰ ਹੋ ਰਿਹਾ ਸਾਰਾ ਆਪਣਾ।
ਇਹ ਵੀ ਬਾਈ ਕਹਿੰਦਾ ਤਿਆਰ ਹੋਊਗਾ ਹਜੇ,
अभी काम चल रहा है तो ऐसे ही।
स्टार्टिंग है अभी तो।
ਕੰਮ ਚੱਲ ਰਿਹਾ, ਸਟਾਰਟਿੰਗ ਹੈ। ਤੇ ਬਾਕੀ ਚਲੋ ਜੀ ਸ਼ੌਂਕ ਨਾਲ ਰੱਖੇ ਹੋਏ ਆ, ਅੰਦਰ ਵੀ ਆ ਵੈਸੇ ਰੱਖੀ ਹੋਈ ਮੈਨੂੰ ਲੱਗਦਾ, ਅੰਦਰ ਵੀ ਬਸ਼ੇਰਾ ਹੈ।
सुंदर बसेरा है।
ਆਗੇ ਜੀ ਇਹ ਸਪੈਸ਼ਲ ਘੋੜਾ ਦਿਖਾਉਣ ਜਾ ਰਹੇ ਆ ਜੀ, ਕਹਿੰਦੇ ਜੀ ਸਭ ਤੋਂ ਮਹਿੰਗਾ ਹੈ ਏਰੀਆ, ਸਭ ਤੋਂ ਮਹਿੰਗਾ ਪੰਜਾਬ ਦਾ, ਸਭ ਤੋਂ ਇਹ ਕਹਿੰਦੇ ਮਹਿੰਗਾ ਘੋੜਾ।
हाँ जी, महंगे घोड़े का, पंजाब में महंगा घोड़ा है ना, कवरिंग ब्लैक, कवरिंग कवरिंग कराते ना, महंगा होता ना।
ਕਿਆ ਨਸਲ ਹੈ, ਕਿਹੜੀ ਨਸਲ ਹੈ?
दिलबाग रणिया का बेटा है, दिलबाग रणिया घोड़ा,
ਦਿਲ ਦਿਲਬਾਗ ਰਣੀਆਂ ਜੀ ਹੈਗਾ, ਯਾਨੀ ਕਿ ਇਹ ਹੈ ਜੀ ਉਸਕਾ ਬੇਟਾ ਹੈ, ਯਾਨੀ ਕਿ ਘੋੜੇ ਕਹਿ ਸਕਦੇ ਆ ਵੱਡਾ ਹੋ ਕੇ ਉਹੀ ਬਣਨਾ ਨੇ, ਉਹੀ ਨਸਲ ਰਹੂਗੀ ਇਹਦਾ, ਯਾਨੀ ਕਿ ਪੰਜਾਬ ਦਾ ਸਭ ਤੋਂ ਆਪਣੇ ਪੰਜਾਬ 'ਚ ਮਹਿੰਗਾ ਘੋੜਾ ਕਹਿ ਸਕਦੇ ਆ ਇਹਨੂੰ, ਠੀਕ ਹੈ।
घोड़ा ये उसका बेटा है। हाँ, रुद्र नाम है। हाँ जी, कवरिंग में कवर महंगा सौ सौ विजेता घोड़ा है, उसका बेटा है ये।
ਹਾਂਜੀ ठीक है। अ, कि, कितनी अमाउंट, कितने का प्राइस होगा कम से कम, ज्यादा से ज्यादा?
कवरिंग की कवरिंग अमाउंट होगा उसका तो दो ढाई लाख है ही उसका कवरिंग अमाउंट।
अच्छा, दो ढाई लाख जब बड़ा हो जाएगा,
नहीं नहीं, कवरिंग अमाउंट है, कवरिंग कराने के लिए, घोड़ी घोड़ी पर छुड़वाने के लिए।
समझा नहीं कैसे? अच्छा ठीक है ठीक है,
ਜੋ ਹਮ ਉਹ ਉਹਦੀ ਢਾਈ ਲੱਖ ਰੁਪਏ ਜੀ।
ਕਹਿ ਦਿੰਦੇ ਆ। ਆ ਦੇਖੋ ਜੀ, ਇਹਦੀ ਫੀਸ ਹੀ ਘੱਟੋ ਘੱਟ ਢਾਈ ਲੱਖ ਹੈ ਜੀ ਆਪਾਂ।
बहुत सोना बस है।
ਹਾਂਜੀ, ਇਹ ਬਹੁਤ ਸੋਹਣਾ ਹੈਗਾ ਜੀ। ਇਸ ਟਾਈਮ ਤੇ ਹਨੇਰਾ ਥੋੜਾ ਜਿਹਾ, ਇਹ ਦਿਸ ਨਹੀਂ ਰਿਹਾ। ਤੇ ਬਾਕੀ ਜੀ ਇੱਥੇ ਸਾਰਾ ਪ੍ਰਬੰਧ ਕੀਤਾ ਹੋਇਆ ਹੈ।
हाँ जी,
ਵੈਸੇ ਉਹ ਮੁੱਲ ਕਿੰਨਾ ਹੈ ਘੋੜੇ ਦਾ ਬਾਈ, कितना प्राइस है वैसे घोड़े का? वो तो जब हम
वो तो हो गई डेढ़ दो करोड़ है
कम से डेढ़ दो ਕਰੋੜ ਬਾਈ ਕਹਿ ਰਿਹਾ ਘੱਟੋ ਘੱਟ ਡੇਢ ਦੋ ਕਰੋੜ ਦਾ ਯਾਨੀ ਕਿ ਘੋੜਾ ਹੈਗਾ ਜਦੋਂ ਅਸੀਂ ਊਂ ਲੈਣਾ ਤਾਂ।
आराम से, कम से कम।
ਜੋ ਇਹਨਾਂ ਦੀ ਚਾਰਜਿੰਗ ਯਾਨੀ ਕਿ ਚਾਰਜਸ ਫੀਸ ਆ, ਜਦੋਂ ਆਪਾਂ ਇੰਟਰਕੋਰਸ ਕਰਾਉਣੇ ਆ ਨਵੇਂ ਬੱਚੇ ਦੇ ਲਈ,
नहीं,
ਹਾਂਜੀ
हाँ जी,
ਜਿਵੇਂ ਕਹਿ ਸਕਦੇ ਆ ਕਿ ਨਵਾਂ ਬੱਚੇ ਲਈ ਘੋੜੀ ਤੋਂ ਉਹ ਢਾਈ ਲੱਖ ਘੱਟੋ ਘੱਟ ਉਹਦੀ ਫੀਸ ਹੈ ਜੀ, ਚਾਰਜਸ ਹੈ।
हाँ जी,
ਤਾਂ ਜੀ ਦੇਖੋ ਇਹ ਹੁੰਦਾ ਜੀ, ਦੇਖੋ ਜੀ ਮੁੱਲ ਇਹਨਾਂ ਦਾ। ਤਾਂ ਵੀ ਘੋੜੇ ਦਾ ਇੰਨਾ ਮਹਿੰਗਾ ਕਿਉਂ ਹੈ ਜੀ, ਕਿਉਂ ਇਤਨਾ
ये सौ सौ जीतते हैं, सौ यहाँ पर पंजाब में ज्यादा सौ होते हैं।
ਸ਼ੋ ਨਹੀਂ ਹੋਤੇ ਹੈ ਸ਼ੋ
ਸ਼ੋ? ਠੀਕ ਹੈ,
हाँ जी, मेला
ਸ਼ੋ ਜੋ ਹੁੰਦੇ ਨਹੀਂ।
ਜੋ ਜਿਹੜੇ ਸ਼ੋਅ ਮੁਕਾਬਲੇ ਹੁੰਦੇ ਆ, ਜਿਵੇਂ ਕਹਿ ਸਕਦੇ ਆ ਆਪਾਂ, ਉਹਦੇ ਲਈ ਉਹਦੇ ਚ ਇਹਨੂੰ ਵਰਤਿਆ ਜਾਂਦਾ ਤੇ ਸ਼ਾਇਦ, ਹਾਂਜੀ,
मेले में शो होता है ना। चैंपियन का बेटा है, इसका बाप है चैंपियन है,
ਚੈਂਪੀਅਨ ਚੈਂਪੀਅਨ
ਚੈਂਪੀਅਨ ਚੈਂਪੀਅਨ ਜਿਹੜਾ ਵਿਜੇਤਾ, ਯਾਨੀ ਕਿ ਉਹਦਾ, ਯਾਨੀ ਕਿ ਕਹਿ ਸਕਦੇ ਆ ਉਹਨਾਂ ਦੀ ਨਸਲ ਹੁੰਦੀ ਹੈ ਇਹ।
विजेता,
ਤੇ
हजारों घोड़े आते हैं, सबसे फास्ट वही आता है।
सबसे फास्ट वही आता है।
मतलब जेकर रेस वगैरह में कह रहे हो, जैसे रेस वगैरह में सबसे
नहीं नहीं क्वालिटी में खूब खूबसूरत में।
ਕੁਆਲਿਟੀ में, खूबसूरती में, ਮਤਲਬ ਇਹ ਸਾਰੀ ਕੁਆਲਿਟੀ ਖੂਬਸੂਰਤੀ ਮਹਿੰਗਾ ਹੋਣ ਕਰਕੇ ਕਹਿੰਦੇ ਜੀ ਢਾਈ ਕਰੋੜ ਤੱਕ ਕਹਿੰਦੇ ਇਹਦੀ ਕੀਮਤ ਹੈ ਜੀ।
हाँ जी
ਵਾਹ ਜੀ ਵਾਹ।
हाँ जी, कम से कम
ਤੇ ਜੇ ਕਮ ਸੇ ਘੱਟੋ ਘੱਟ ਹੈ, ਬਾਕੀ ਜ਼ਿਆਦਾ ਵੀ ਹੋ ਸਕਦੀ ਹੈ, ਡਿਪੈਂਡ ਕਰਦਾ। ਸੋ ਪੰਜਾਬ ਦਾ ਯਾਨੀ ਕਿ ਇੱਥੇ ਇਹ ਜਗ੍ਹਾ ਤੇ ਸਾਨੂੰ ਬੜੀ ਖੁਸ਼ੀ ਹੋਈ ਕਿ ਅਸੀਂ ਇੰਨਾ ਮਹਿੰਗਾ ਘੋੜਾ ਦੇਖਿਆ। ਬਾਕੀ ਕਹਿੰਦੇ ਕਿ ਮੁੱਲ ਹੈ, ਬਾਕੀ ਘੋੜੇ ਵੀ ਸਾਰੇ ਵਧੀਆ ਸੀ, ਪਰ ਉਹ ਇੱਕ ਹਜੇ ਉਹਦੀ ਉਮਰ ਕਿੰਨੀ, ਭਾਈ ਸਾਹਿਬ, ਕਿਤਨੀ ਏਜ ਹੈ ਉਸਕੀ?
एक दो ढाई महीने का है, ढाई महीने का है।
ਬਾਈ, ਆਏ ਨਾ ਪੁੱਛ ਤੂੰ ਉੱਥੇ।